ਪਟਿਆਲਾ ਦੇ ਨਗਰ ਨਿਗਮ ਦੇ ਵਿੱਚ ਚੱਲ ਰਹੀ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਹੋਇਆ ਵੱਡਾ ਹੰਗਾਮਾ। ਦੱਸ ਦਈਏ ਕਿ ਬੀਜੇਪੀ ਦੇ ਕੌਂਸਲਰ ਅਨੁਜ ਖੋਸਲਾ ਵੱਲੋਂ ਕਾਲੇ ਕੱਪੜੇ ਪਾ ਕੇ ਤੇ ਗਲ ਦੇ ਵਿੱਚ ਤਖਤੀ ਪਾ ਕੇ ਵਪਾਰੀਆਂ ਦੇ ਹੱਕ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਸੀ। ਇਸ ਦੇ ਕਾਰਨ ਆਪ ਪਾਰਟੀ ਦੇ ਕੌਂਸਲਰ ਨੇ ਹੰਗਾਮਾ ਖੜਾ ਕਰ ਦਿੱਤਾ। ਮੀਡੀਆ ਨਾਲ ਗੱਲ ਕਰਦੇ ਹੋਏ ਅਨੁਜ ਖੋਸਲਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਊਸ ਨੂੰ ਖਰਾਬ ਕਰਕੇ ਇੱਕ ਮੱਛੀ ਬਾਜ਼ਾਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਜੋ ਕਿ ਇਸ ਦੇ ਵਿੱਚ ਕੋਈ ਦਮ ਨਹੀਂ ਹੈ ਗੱਲਾਂ ਵਾਲੀ।
ਆਮ ਆਦਮੀ ਦੀ ਸ਼ੁਰੂ ਤੋਂ ਆਦਤ ਰਹੀ ਹੈ ਕਿਸੇ ਨੂੰ ਗੱਲ ਨਹੀਂ ਕਰਨ ਦੇਣੀ। ਕਿ ਜਿਹੜਾ ਕੋਈ ਗੱਲ ਕਰੇਗਾ, ਉਹਦੇ ਤੇ ਪਰਚਾ ਪਾ ਦੇਣਗੇ। ਆਹ ਦੇਖੋ, ਧੱਕਾ ਕਰਦੇ ਕਿਸੇ ਦਾ ਗੱਲ ਨਹੀਂ ਕਰਨ ਦੇਣੀ।
ਤੁਸੀਂ ਇਹ ਹਾਊਸ ਕਰਾਓ ਹੀ ਨਾ। ਜੇ ਆਮ ਆਦਮੀ ਵਾਲਾ ਤਾਂ ਹਾਊਸ ਕਰਾਉਂਦੇ ਨਹੀਂ, ਘਰੇ ਬਹਿ ਕੇ ਕਰਨ ਲੋੜ ਹੀ ਨਹੀਂ ਯਾਰ ਸੁਣਨੀ।
ਜੇ ਜੇ ਕਿਸੇ ਦੀ ਗੱਲ ਹੀ ਨਹੀਂ ਸੁਣ ਰਹੀ, ਹਾਊਸ ਨਾ ਕਰਨ।
ਕਨਸਟੀਟਿਊਸ਼ਨ ਦੀ, ਸੰਵਿਧਾਨ ਦੀ ਧੱਜੀਆਂ ਕਰਨ ਤੋਂ ਜੋ ਗੱਲ ਕਰ ਰਹੇ। ਜੇ ਤੁਸੀਂ ਦਸ ਬੰਦੇ ਇੱਕ ਬੰਦੇ ਨੂੰ ਗੱਲ ਹੀ ਨਹੀਂ ਕਰਨ ਦੋਗੇ, ਇਹ ਹਾਊਸ ਚੱਲ ਰਿਹਾ, ਹਾਊਸ ਨੂੰ ਚੱਲਣ ਦਿਓ ਤੁਸੀਂ। ਹਰੇਕ ਨੂੰ ਗੱਲ ਕਰਨ ਦਾ ਹੱਕ ਹੈ।
ਸਰ, ਬਿਲਕੁਲ ਹੱਕ ਹੈ, ਮੈਂ ਤੁਹਾਡੀ ਗੱਲ ਨੂੰ ਬਿਲਕੁਲ ਸਹਿਮਤ ਹਾਂ, ਬਿਲਕੁਲ ਹੱਕ ਹੈ, ਪਰ ਇਹ ਕਾਲੇ ਕੱਪੜੇ ਪਾ ਕੇ ਬਿਲਕੁਲ ਪਹਿਲਾਂ ਹੀ ਤੁਸੀਂ ਆ ਦੇਖੋ, ਪ੍ਰੀ ਪਲਾਨਡ ਦਾ ਇਹ ਬੰਦੇ ਆਏ ਨੇ। ਇਹ ਬੰਦੇ ਕਿਹੜੀ ਗੱਲਾਂ ਕਰਦੇ ਨੇ? ਇਹ ਬੰਦੇ ਪ੍ਰੀ ਪਲਾਨਡ ਆਏ ਨੇ, ਸਿਰਫ ਗੰਦ ਪਾਉਣ ਦੇ ਲਈ ਆਏ ਨੇ। ਗੰਦ ਪਾਉਣ ਦੇ ਲਈ ਜਿਹੜੇ ਬੰਦੇ ਆਏ ਨੇ, ਪਹਿਲਾਂ ਨਸ਼ੇ ਨੂੰ ਪ੍ਰਮੋਟ ਕਰਦੇ ਨੇ, ਅੱਜ ਇੱਥੇ ਆ ਕੇ ਗੰਦ ਪਾ ਰਹੇ ਨੇ। ਵੀ ਤੁਸੀਂ ਗੱਲ ਤਾਂ ਸ਼ੁਰੂ ਹੋ ਲੈਣ ਦਿਓ। ਤੁਸੀਂ ਗੱਲ ਰੱਖੋਗੇ, ਗੱਲ ਪਤਾ ਚੱਲੇਗੀ ਵੀ ਗੱਲ ਹੈ ਕੀ ਹੈ। ਇਹ ਸਿਰਫ ਹਰ ਹਰ ਇੱਕ ਜਗ੍ਹਾ ਦੇ ਉੱਤੇ ਸਿਰਫ ਇਹ ਗੰਦ ਪਾਉਂਦੇ ਨੇ। ਇਸ ਤੋਂ ਇਲਾਵਾ
ਇਹ ਜਿਹੜੇ ਵੀ ਇਹਨਾਂ ਜਿਹੜੇ ਇਹ ਧੱਕੇ ਕਰਕੇ ਢਾਣਾ ਚਾਹੁੰਦੇ ਸੀਗੇ, ਹਾਈ ਕੋਰਟ ਨੇ ਆਰਡਰ ਕਰਤੇ ਕਿ ਕਿਸੇ ਦਾ ਨਹੀਂ ਰਹੇਗਾ। ਉਹ ਹਾਈ ਕੋਰਟ ਝੂਠ ਬੋਲ ਰਹੀ ਹੈ? ਇਹ ਸੱਚੇ ਹੈ ਸਾਰੇ।
ਪੱਚੀ ਸਾਲ 'ਚ ਕੋਈ ਮੁੱਦਾ ਨਹੀਂ ਯਾਦ ਆਇਆ। ਪੱਚੀ ਸਾਲ 'ਚ ਇਹਨਾਂ ਨੂੰ ਕੋਈ ਮੁੱਦਾ।
ਬਹੁਤ ਹੀ ਸਤਿਕਾਰਯੋਗ ਪਟਿਆਲਾ ਨਿਵਾਸੀਓ, ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਮੂਹ ਕੌਂਸਲਰਾਂ ਵੱਲੋਂ ਜਿੱਥੇ ਅੱਜ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦਾ ਜਨਰਲ ਹਾਊਸ ਸੀ, ਉੱਥੇ ਅੱਜ ਜਿੱਥੇ ਵਪਾਰੀਆਂ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਇੱਕ ਮਤਾ, ਜਿਹਦੇ ਵਿੱਚ ਟੈਕਸਾਂ ਦੇ ਵਿੱਚ ਦਸ ਤੋਂ ਪੰਦਰਾਂ ਗੁਣਾ ਦਾ ਵਾਧਾ ਕੀਤਾ ਗਿਆ ਸੀਗਾ, ਉਸ ਮਤੇ ਦੇ ਖਿਲਾਫ ਸਾਡੇ ਤੋਂ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਵੱਲੋਂ ਸਮੂਹਿਕ ਤੌਰ ਤੇ ਪ੍ਰਦਰਸ਼ਨ ਕੀਤਾ ਗਿਆ, ਜਿਸ ਪ੍ਰਦਰਸ਼ਨ ਦੇ ਸਦਕਾ ਸਾਡੀ ਅੱਜ ਸੰਖਿਆ ਬਲ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਇਸ ਮਤੇ ਨੂੰ ਜਿਹੜਾ ਹੈ ਉਹ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ। ਇਹਦੇ ਲਈ ਮੈਂ ਪਟਿਆਲਾ ਦੇ ਸਾਰੇ ਹੀ ਵਪਾਰੀ ਭਾਈਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਤੁਹਾਡੀ ਆਵਾਜ਼ ਬਣ ਕੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਇਹ ਤੁਹਾਡੀ ਪਿੱਠ ਦੇ ਵਿੱਚ ਵੱਜਣ ਵਾਲਾ ਛੁਰਾ ਉਹਨੂੰ ਰੋਕਿਆ। ਤਾਂ ਸਾਡੇ ਵੱਲੋਂ ਇਸ ਇਸ ਨੂੰ ਲੈ ਕੇ ਸਾਡੇ ਲੀਡਰ ਬੀਬਾ ਜੈਂਦਰ ਕੌਰ ਜੀ ਵੱਲੋਂ ਜਿਹੜੇ ਸਾਡੇ ਨਿਰਦੇਸ਼ ਸੀਗੇ, ਉਹਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਆਪਣੇ ਸ਼ਹਿਰ ਦੇ ਹਰ ਵਰਗ ਦੇ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਕਰਮਚਾਰੀ ਹੈ, ਹਰ ਵਰਗ ਦੇ ਨਾਲ ਸਾਡੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ ਖੜੇ ਆ। ਔਰ ਮੈਂ ਆਪ ਸਭ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਿੰਨੇ ਵੀ ਲੋਕ ਹਿਤੈਸ਼ੀ ਫੈਸਲੇ ਹੋਣਗੇ, ਭਾਰਤੀ ਜਨਤਾ ਪਾਰਟੀ ਉਹਦਾ ਸਮਰਥਨ ਕਰੇਗੀ ਔਰ ਜਿੰਨੇ ਵੀ ਫੈਸਲੇ ਜਿਹੜੇ ਲੋਕ ਵਿਰੋਧੀ ਹੋਣਗੇ, ਉਹਦੇ ਖਿਲਾਫ ਭਾਰਤੀ ਜਨਤਾ ਪਾਰਟੀ ਤੁਹਾਡੇ ਸਭ ਦੀ ਆਵਾਜ਼ ਬਣ ਕੇ ਹਮੇਸ਼ਾ ਹਿੱਕ ਡਾਹ ਕੇ ਖੜੇਗੀ। ਸੋ ਅੱਜ ਦਾ ਜਿਹੜਾ ਇਹ ਫੈਸਲਾ ਹੈ, ਇਹਦੇ ਲਈ ਮੈਂ ਆਪ ਜੀ ਨੂੰ ਦੱਸਣ ਲਈ ਲਾਈਵ ਹੋਇਆ ਸੀ ਕਿ ਆਪ ਸਭ ਦੇ ਦਿੱਤੇ ਪਿਆਰ ਤੇ ਆਪ ਸਭ ਸਭ ਦੀ ਦਿੱਤੀ ਤਾਕਤ ਸਦਕਾ, ਅੱਜ ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਦੇ ਪ੍ਰਦਰਸ਼ਨ ਸਦਕਾ ਅਸੀਂ ਜਿਹੜਾ ਹੈ ਇਹ ਜਿਹੜਾ ਟੈਕਸਾਂ ਦੇ ਵਿੱਚ ਵਾਧੇ ਦਾ ਜਿਹੜਾ ਮਤਾ ਹੈ, ਉਹਨੂੰ ਰੋਕ ਲਿੱਤਾ ਗਿਆ, ਜਿਹਦੇ ਲਈ ਅਸੀਂ ਸਭ ਆਪ ਸਭ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਧੰਨਵਾਦ, ਜੈ ਹਿੰਦ।